ਅਹ ਹਾਂਜੀ ਸਰ, ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਹੈ ਦੋ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ ਸੀ ਪਿੰਡਾਂ ਦੇ ਵਿੱਚ। ਅੱਜ ਨਗਰ ਪੁਲਿਸ ਦੇ ਕਾਬੂ ਕੀਤੇ ਗਏ। ਕੀ ਇਹ ਪੂਰਾ ਮਾਮਲਾ?
ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਫਰੀਦਕੋਟ ਪੁਲਿਸ ਹੈ, ਉਹਨੇ ਸਖਤੀ ਕੀਤੀ ਹੋਈ ਹੈ ਜਿਹੜੇ ਇਹ ਸ- ਸਮਾਜ ਵਿਰੋਧੀ ਅਨਸਰ ਹੈ। ਇਸ ਮਿਤੀ ਤਿੰਨ ਅਕਤੂਬਰ ਨੂੰ ਅ, ਪਿੰਡ ਰਾਮਿਆਣਾ ਵਿੱਚ ਰਾਤ ਦੇ ਸਮੇਂ ਬਹੁਤ ਕਰੀਬ ਅੱਠ ਸਾਢੇ ਅੱਠ ਵਜੇ ਜਿਹੜੀਆਂ ਦੋ ਖੋਹ ਦੀਆਂ ਵਾਰਦਾਤਾਂ ਹੋਈਆਂ ਸੀਗੀਆਂ। ਇੱਕ ਤਾਂ ਸ਼੍ਰੀ ਪ੍ਰੇਮ ਚੰਦ ਆ, ਜਿਹੜੇ ਟੀਚਿੰਗ ਚ ਪ੍ਰੋਫੈਸ਼ਨ ਚ ਹੈ, ਉਹਨਾਂ ਤੋਂ ਉਹਨਾਂ ਦਾ ਮੋਟਰਸਾਈਕਲ ਤੇ ਉਹਨਾਂ ਦਾ ਮੋਬਾਈਲ ਖੋਹ ਲਿਆ ਸੀ ਤੇ ਇਸ ਤੋਂ ਇਲਾਵਾ ਇੱਕ ਅਮਨਦੀਪ ਸਿੰਘ ਨੇ ਰਾਮਿਆਣਾ ਦੇ, ਇਹਨਾਂ ਦੇ ਵੀ ਸੱਟਾਂ ਮਾਰ ਕੇ ਇਹਨਾਂ ਦਾ ਫੋਨ ਜਿਹੜਾ ਖੋਹ ਕੇ ਲੈ ਗਏ ਸੀਗੇ। ਇਸੇ ਸਬੰਧ ਵਿੱਚ ਇਹਨਾਂ ਦਾ ਇਹ ਵੀ ਪਤਾ ਲੱਗਿਆ ਵੀ ਇਹ ਕੁਝ ਇਹ ਮਿਲਦੀਆਂ ਜੁਲੀਆਂ ਵਾਰਦਾਤਾਂ ਜਿਹੜੀਆਂ ਕੋਟਕਪੂਰਾ ਸਬ ਡਿਵੀਜ਼ਨ ਦੇ ਵਿੱਚ ਉਹਨਾਂ ਦੇ ਪਿੰਡਾਂ ਜਾਂ ਉਹਨਾਂ ਦੇ ਸ਼ਹਿਰ ਦੇ ਏਰੀਏ ਦੇ ਵਿੱਚ ਵੀ ਹੋਈਆਂ। ਜਦੋਂ ਅਸੀਂ ਇਸ ਸੰਬੰਧੀ ਮੁਕੱਦਮਾ ਦਰਜ ਕੀਤਾ ਅਤੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਮੈਡਮ ਪ੍ਰਗਿਆ ਜੈਨ, ਉਹਨਾਂ ਵੱਲੋਂ ਅਹ ਜਿਹੜੀ ਇਹ ਸਾਡੀ ਇੱਕ ਅਹ ਸਾਂਝੀ ਟੀਮ ਹੈ ਜਿਹੜੀ ਬਣਾਈ ਗਈ, ਜਿਹਦੇ ਵਿੱਚ ਡੀਐਸਪੀ ਕੋਟਕਪੂਰਾ ਮੈਂ, ਅਹ ਇੰਸਪੈਕਟਰ ਨਵਪ੍ਰੀਤ ਸਿੰਘ ਅਤੇ ਇੰਸਪੈਕਟਰ ਚਮਕੌਰ ਸਿੰਘ ਜਿਹੜੇ ਐਸਐਚਓ ਸਿਟੀ ਕੋਟਕਪੂਰਾ ਨੇ, ਉਹਨਾਂ ਦੀ ਦੋਵੇਂ ਟੀਮਾਂ ਨੂੰ ਇੱਕ ਸਾਂਝੀ ਟੀਮ ਬਣਾਈ ਗਈ। ਸਾਂਝੇ ਐਫਰਟਸ ਨਾਲ ਹੀ ਜਿਹੜੇ ਅਸੀਂ ਦੋ ਵਿਅਕਤੀ ਹੈ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਅਸੀਂ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਵਿੱਚ ਇੱਕ ਮਨਪ੍ਰੀਤ ਸਿੰਘ ਉਰਫ ਮਣੀ ਅਤੇ ਨਵੀ ਸਿੰਘ ਏਲੀਅਸ ਗੋਰਾ ਪੁੱਤਰ ਜੀਤ ਸਿੰਘ, ਜਿਹੜੇ ਕਿ ਬਾਂਦਰ ਅਹ, ਅਹ, ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਸੀ, ਇਹ ਇਹ ਜਿਹੜੇ ਹੈ ਮੋਟਰਸਾਈਕਲ ਅਹ, ਲੈ ਕੇ ਸ਼ਾਮ ਨੂੰ ਨਿਕਲਦੇ ਸੀ ਤੇ ਜਿਹੜੇ ਸਟੇਸ਼ਨ ਕੋਟਕਪੂਰਾ ਜਾਂ ਉਸਦੇ ਆਸ-ਪਾਸ ਜਿਹੜੇ ਸੁਨਸਾਨ ਜਿਹੜੇ ਰਾਹ ਰਸ- ਹੈਗੇ ਆ ਜਾਂ ਜੈਤੋ ਦੇ ਜਿਹੜੇ ਰਾਹ ਹੈ, ਇਹਦੇ ਵਿੱਚ ਜਿਹੜੇ ਇਹ ਜਿਹੜੇ ਅਹ, ਵਿਅਕਤੀ ਉੱਥੇ ਜਿਨ੍ਹਾਂ ਨੂੰ ਲੱਗਦਾ ਸੀ ਵੀ ਇਹ ਇਕੱਲੇ ਆ ਰਹੇ ਆ, ਉਹਨਾਂ ਦੀ ਕੁੱਟਮਾਰ ਕਰਕੇ ਤੇ ਉਹਨਾਂ ਦੇ ਕੋਲੋਂ ਜਾਂ ਪੈਸੇ ਜਾਂ ਉਹਨਾਂ ਦੇ ਮੋਬਾਈਲ ਆ ਜਿਹੜੇ ਖੋਹ ਲੈਂਦੇ ਸੀ। ਇਸ ਤੋਂ ਇਲਾਵਾ ਇਹਨਾਂ ਨੇ ਅਹ, ਤਿੰਨ ਚਾਰ ਵਾਰਦਾਤਾਂ ਜਿਹੜੀਆਂ ਇਹ ਅਹ, ਸਾਡੇ ਕੋਲ ਮੰਨੇ ਆ, ਅਹ, ਜਿਹੜੀਆਂ ਚਾਰ ਵਾਰਦਾਤਾਂ ਤਕਰੀਬ ਮੰਨੇ ਆ ਜਿਹੜੀਆਂ ਇਹਨਾਂ ਨੇ ਕੋਟਕਪੂਰੇ ਏਰੀਏ ਦੇ ਵਿੱਚੋਂ ਕੀਤੀਆਂ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਦੋ ਵਾਰਦਾਤਾਂ ਜਿਹੜੀਆਂ ਸਾਡੀਆਂ ਹੈ, ਉਹ ਵੀ ਇਹ ਮੰਨੇ ਆ ਜਿਹੜੀ ਰਾਮਿਆਣੇ ਪਿੰਡ ਦੇ ਵਿੱਚ ਇਹਨਾਂ ਨੇ ਕੀਤੀ ਸੀ। ਇਹਦੇ ਵਿੱਚ ਅਸੀਂ ਇਹਨਾਂ ਨੂੰ ਅੱਜ ਅਰੈਸਟ ਕਰ ਲਿਆ।
ਅਰੈਸਟ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰ ਲਿਆ ਤੇ ਇਹਨਾਂ ਤੋਂ ਹੁਣ ਜਾਣਕਾਰੀ ਲਵਾਂਗੇ। ਇਹ ਗਰੋਹ ਹੈ, ਸਾਡੇ ਹਿਸਾਬ ਨਾਲ ਹੋਰ ਵੀ ਜਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਹੈ ਤੇ ਇਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀ ਹੈ ਅਸੀਂ ਕਰਵਾ ਰਹੇ ਹਾਂ।
ਹੁਣ ਮੌਕੇ ਤੇ ਕੀ ਕੁਝ ਬਰਾਮਦ ਹੋਇਆ?
ਹੁਣ ਮੌਕੇ ਤੇ ਸਾਡੇ ਕੋਲੋਂ ਇੱਕ ਮੋਟਰਸਾਈਕਲ ਹੈ ਜਿਹੜਾ ਸੀਡੀ ਡੀਲਕਸ, ਜਿਹੜਾ ਉਹਨਾਂ ਨੇ ਪ੍ਰੇਮਚੰਦ ਜੀ ਤੋਂ ਅਹ, ਖੋਇਆ ਸੀਗਾ। ਇਸ ਤੋਂ ਇਲਾਵਾ ਇੱਕ ਮੋਬਾਈਲ ਵੀ ਹੈ ਜਿਹੜਾ ਉਹ ਅਸੀਂ ਬਰਾਮਦ ਕਰ ਲਿਆ। ਇੱਕ ਮੋਬਾਈਲ ਸਾਡਾ ਅਜੇ ਬਰਾਮਦ ਕਰਾਉਣਾ ਪੈਗਾ, ਪਰ ਹੋਰ ਜੀ ਕੁਝ ਜਮ੍ਹਾਂ ਰਾਸ਼ੀ ਜਿਹੜੀ ਇਹਨਾਂ ਨੇ ਖੋਹੀ ਸੀਗੀ, ਉਹ ਵੀ ਅਸੀਂ ਜਿਹੜੀ ਹੈ ਬਰਾਮਦ ਕਰਾਉਣੀ ਹਜੇ ਬਾਕੀ ਹੈ। ਇਸ ਤੋਂ ਇਲਾਵਾ ਇਹ ਵੀ ਦੱਸਣਾ ਜ਼ਰੂਰੀ ਹੈ ਵੀ ਇਹਨਾਂ ਦੇ ਖਿਲਾਫ ਜਿਹੜਾ ਅਹ, ਮਨਪ੍ਰੀਤ ਮਨੀ ਤੇ ਨਵੀ ਸਿੰਘ ਹੈ, ਇਹਨਾਂ ਵਿੱਚੋਂ ਨਵੀ ਹੈ ਜਿਹੜਾ, ਉਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਪਹਿਲਾਂ ਹੀ ਤੋਂ ਦਰਜ ਹੈ, ਜਿਹਦੇ ਵਿੱਚ ਖੋਹ ਦਾ ਮੁਕੱਦਮਾ ਅਤੇ ਇਸ ਤੋਂ ਇਲਾਵਾ ਇੱਕ ਤਿੰਨ ਸੌ ਚਾਰ ਬੀਐਨਐਸ ਦਾ ਮੁਕੱਦਮਾ ਜਿਹੜਾ ਥਾਣਾ ਸਿਟੀ ਕੋਟਕਪੂਰਾ ਦੇ ਵਿੱਚ ਦਰਜ ਹੈ। ਇਸ ਤੋਂ ਇਲਾਵਾ ਹੁਣ ਅਸੀਂ ਹੋਰ ਵੀ ਇਹਨਾਂ ਤੋਂ ਹੁਣ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਨੀ ਹੈ ਤੇ ਇਹਨਾਂ ਤੋਂ ਹੋਰ ਵੀ ਵਾਰਦਾਤਾਂ ਜਿਹੜੀ ਹੈ ਉਹ ਟਰੇਸ ਹੋਣ ਦੀ ਪੂਰੀ ਉਮੀਦ ਹੈ।
ਇਸ ਤੋਂ ਇਲਾਵਾ ਮਾੜੇ ਅਨਸਰਾਂ ਖਿਲਾਫ ਕੀ?
ਇਸ ਤੋਂ ਇਲਾਵਾ ਹੋਰ ਵੀ ਮੈਂ ਇੱਕ ਦੱਸਣਾ ਚਾਹਾਂਗਾ ਕਿ ਇੱਕ ਜਿਹੜਾ ਥੋੜੇ ਦਿਨ ਪਹਿਲਾਂ ਅਹ, ਆਪਣੇ ਅਹ, ਬਿਸ਼ਨੰਦੀ ਬਾਜ਼ਾਰ ਦੇ ਵਿੱਚ ਜਿਹੜੀ ਇੱਕ ਲੜਾਈ ਮਾਰਕੁੱਟ ਦੀ ਉਹ ਮਾ- ਮਾਰਕੁੱਟ ਹੋਈ ਸੀਗੀ, ਇੱਕ ਸ਼ਿਵਨ ਨਾਮ ਦੇ ਲੜਕੇ ਦੀ ਮਾਰਕੁੱਟ ਹੋਈ ਸੀ ਤੇ ਉਹ ਸੰਬੰਧ ਵਿੱਚ ਵੀ ਅਸੀਂ ਜਿਹੜਾ ਫੌਰਨ ਜਿਹੜਾ ਉਸ ਨੂੰ ਸਾਡੇ ਐਸਐਚਓ ਸਾਹਿਬ ਹੈ ਜਿਹੜੇ, ਉਸ ਨੂੰ ਫੌਰਨ ਉਹਨੂੰ ਲੈ ਕੇ ਗਏ ਸੀ ਹਸਪੀਟਲ ਵਿੱਚ, ਮੌਕੇ ਤੇ ਫੌਰਨ ਪਹੁੰਚ ਗਏ ਸੀਗੇ ਤੇ ਉਹ ਸ਼ਿਵਨ ਦੇ ਬਿਆਨ ਤੇ ਅਸੀਂ ਟੋਟਲ ਨੌਂ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਰਜਿਸਟਰ ਕੀਤਾ ਸੀਗਾ। ਉਹ ਉਹਦੇ ਵਿੱਚ ਵੀ ਅਸੀਂ ਹੁਣ ਸਖਤ ਕਾਰਵਾਈ ਕਰਦੇ ਕਰਦੇ ਨੌਂ ਵਿੱਚੋਂ ਪੰਜ ਜਿਹੜੇ ਦੋਸ਼ੀ ਆ, ਅਸੀਂ ਉਹਨਾਂ ਦੇ ਅਰੈਸਟ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਸਖਤ ਕਾਰਵਾਈ ਕਰਦੇ ਹੋਏ ਅਸੀਂ ਇਹਨਾਂ ਨੂੰ ਅਹ, ਇਹਨਾਂ ਤੋਂ ਹਥਿਆਰਾਂ ਦੀ ਬਰਾਮਦਗੀ ਕਰ ਲਿਆ ਤੇ ਬਾਕੀ ਵੀ ਅਸੀਂ ਜਿਹੜੇ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਸਾਡੇ ਵੱਲੋਂ ਜਿਹੜੇ ਇਹ ਗੁੰਡਾ ਅਨਸਰ ਹੈ, ਇਹਨਾਂ ਨੂੰ ਸਖਤ ਜਿਹੜੀ ਹਦਾਇਤ ਹੈ, ਸਖਤ ਵਾਰਨਿੰਗ ਹੈ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾ ਐਕਟੀਵਿਟੀ ਹੈ ਜਿਹੜਾ ਇਹ ਤਿਉਹਾਰਾਂ ਦੇ ਸੀਜ਼ਨਾਂ ਦੇ ਵਿੱਚ ਅਸੀਂ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ ਤੇ ਸਖਤ ਜਿਹੜਾ ਐਕਸ਼ਨ ਅਸੀਂ ਲਵਾਂਗੇ।
ਸਰ, ਇਹ ਜਿਹੜੀਆਂ ਵਾਰਦਾਤਾਂ ਪਿਛਲੇ ਕੁਝ ਦਿਨਾਂ 'ਚ ਹੋ ਰਹੀਆਂ, ਇਹ ਠੀਕ ਹੈ, ਤਾਂ ਰਿਕਵਰੀ ਵੀ ਨਾਲ ਨਾਲ ਹੋਈ ਹੈ, ਪਰ ਅੱਗੇ ਤੋਂ ਇਹੋ ਜਿਹੀਆਂ ਵਾਰਦਾਤਾਂ ਨਾ ਆਉਣ ਦੇ ਵਾਸਤੇ ਆਪਾਂ ਕੀ ਪ੍ਰਬੰਧ ਕਰ ਰਹੇ ਹਾਂ?
ਹਾਂਜੀ ਹਾਂਜੀ। ਐਸਐਸਪੀ ਸਾਹਿਬ ਵੱਲੋਂ ਜਿਹੜੀ ਹੈ ਸਾਨੂੰ ਐਡੀਸ਼ਨਲ ਜਿਹੜੀ ਫੋਰਸ ਦਿੱਤੀ ਜਾ ਰਹੀ ਹੈ। ਉਹਨਾਂ ਵੱਲੋਂ ਸਾਨੂੰ ਅਹ, ਹਰ ਸ਼ਾਮ ਨੂੰ ਜਿਹੜੀ ਫੋਰਸ ਜਿਹੜੀ ਹੈ ਉਹ ਪ੍ਰੋਵਾਈਡ ਕਰ ਦਿੱਤੀ ਜਾਂਦੀ ਹੈ। ਇਸ ਸੰਬੰਧ ਵਿੱਚ ਅਸੀਂ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਨਾਕੇ ਵੀ ਲਾ ਰਹੇ ਹਾਂ ਅਤੇ ਦੋ ਗਸ਼ਤਾਂ ਵੀ ਅਸੀਂ ਜਿਹੜੀਆਂ ਰਾਤ ਦੇ ਟਾਈਮ ਤੇ ਉਹ ਸਟਾਰਟ ਕਰਤੀਆਂ ਤੇ ਅਹ, ਅਸੀਂ ਤਿਉਹਾਰ ਦੇ ਵਿੱਚ ਅਸੀਂ ਵਚਨਬੱਧ ਹਾਂ ਕਿ ਅਸੀਂ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹਨਾਂ ਹਥਿਆਰ ਆਪਣੇ ਜਿਹੜੇ ਤਿਉਹਾਰ ਹੈ ਇਹਨਾਂ ਨੂੰ ਅਸੀਂ ਅਹ, ਮਨਾਵਾਂਗੇ।
ਤਾਂ ਸਰ, ਜਿਹੜੇ ਰਾਮਿਆਂ ਨੇ ਘਟਨਾ ਹੋਈ ਹੈ ਜੀ,
ਸਰ, ਤਿਉਹਾਰਾਂ ਦੇ ਮੌਸਮ ਜ਼ਰੂਰੀ ਸਰ।
ਜੀ।
ਉਹਦੇ ਵਿੱਚ ਉਹਨਾਂ ਵੱਲੋਂ ਵੈਰੀਫਾਈ ਕਰ ਦਿੱਤੇ ਗਏ ਬੰਦੇ ਵੱਲੋਂ?
ਹਾਂਜੀ।
ਜਿਹਦੀ ਕੁੱਟਮਾਰ ਹੋਈ ਸੀ ਰਾਮਿਆਣੇ ਵਿਅਕਤੀ ਦੇ, ਉਹਦੇ ਵੈਰੀਫਾਈ ਕਰ ਦਿੱਤੇ?
ਹਾਂਜੀ ਹਾਂਜੀ ਜੀ ਜੀ ਆਪਾਂ ਇਹਨਾਂ ਨੂੰ ਵਿਖਾਇਆ ਮੋਟਰਸਾਈਕਲ, ਨੇ ਬਰਾਮਦਗੀ ਦਿਖਾਤੀ ਅਸੀਂ।
ਜੀ ਜੀ।
ਜੋ ਇਹਨਾਂ ਨੇ ਬਰਾਮਦ ਹੋਇਆ ਸਮਾਨ ਉਹਨਾਂ ਨੂੰ ਅਸੀਂ ਦਿਖਾਤਾ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਮੈਂ ਦੱਸਿਆ ਵੀ ਥੋੜਾ ਇਹ ਨਸ਼ਾ ਕਰਨ ਦੇ ਆਦੀ ਹੈ। ਹਜੇ ਅ, ਅਸੀਂ ਅੱਜ ਇਸ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦਾ ਅਸੀਂ ਹੋਰ ਵੀ ਪੁੱਛਗਿੱਛ ਜਿਹੜੀ ਆ ਉਹ ਕਰ ਰਹੇ ਹਾਂ।
ਨਾ ਫਲੈਗ ਮਾਰਚ ਕੱਢਣ ਤੋਂ ਇੱਕ ਦਿਨ ਪਹਿਲਾਂ ਹੀ ਪੁਲਿਸ ਵਾਲੀ ਖੜੀ ਹੈ ਤੇ ਦੁਸਹਿਰੇ ਦੇ ਤਿਉਹਾਰ ਚੱਲੀ, ਦਾ ਕੋਈ ਬੇਖੌਫੀ ਹੋ ਰਹੀ ਹੈ।
ਨਹੀਂ ਨਹੀਂ ਬੇਖੌਫ ਬਿਲਕੁਲ ਨਹੀਂ ਜੀ। ਹੁਣ ਤਾਂ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਉਹ ਦੋ ਵਾਰੀ ਸੋਚਣਗੇ ਇਸ ਕਾਰਵਾਈ ਨੂੰ ਕਰਨ ਤੋਂ ਪਹਿਲਾਂ। ਸਖਤ ਕਾਰਵਾਈ ਅਸੀਂ ਕਰ ਰਹੇ ਹਾਂ ਜੀ, ਬਿਲਕੁਲ ਬਿਲਕੁਲ ਸਖਤ ਕਾਰਵਾਈ ਕਰ ਰਹੇ ਹਾਂ।
ਪੀਸੀਆਰ ਦੇ ਸਰ ਮਾਤਾ ਜ਼ਰੂਰ ਕਰੋ ਜੀ।